ਇਹ ਮਹੰਜਾ ਆਸਰਾ। ਧੰਨ ਵਾਹਿਗੁਰੂ ਸਾਹਿਬ ਜੀਓ। ਸਲੋਕ ਮਹਿਲਾ ਤੀਜਾ। ਸਜਣ ਮਿਲੇ ਸਜਣਾ ਜਿਨ ਸਤਿਗੁਰ ਨਾਲ ਪਿਆਰ। ਮਿਲ ਪ੍ਰੀਤਮ ਤਿਨੀ ਧਿਆਇਆ ਸੱਚੈ ਪ੍ਰੇਮ ਪਿਆਰ। ਸਜਣ ਮਿਲੇ ਸਜਣਾ ਜਿਨ ਸਤਿਗੁਰ ਨਾਲ ਪਿਆਰ। ਮਿਲ ਪ੍ਰੀਤਮ ਤਿਨੀ ਧਿਆਇਆ ਸੱਚੈ ਪ੍ਰੇਮ ਪਿਆਰ। ਮਨ ਹੀ ਤੇ ਮਨ ਮਾਨਿਆ ਗੁਰ ਕੈ ਸ਼ਬਦ ਅਪਾਰ। ਇਹ ਸੱਜਣ ਮਿਲੇ ਨਾ ਵਿਛੜੈ ਜੇ ਆਪ ਮੇਲੇ ਕਰਤਾਰ। ਇਕ ਨਾ ਦਰਸ਼ਨ ਕੀ ਪ੍ਰਤੀਤ ਨਾ ਆਈਆ ਸ਼ਬਦ ਨਾ ਕਰੈ ਵਿਚਾਰ। ਵਿਛੜਿਆਂ ਕਾ ਕਿਆ ਵਿਛੜੈ ਜਿਨਾ ਦੂਜੈ ਭਾਏ ਪਿਆਰ। ਮਨਮੁਖ ਸੇਤੀ ਦੋਸਤੀ ਥੋਰੜਿਆਂ ਦਿਨ ਚਾਰ। ਇਸ ਪ੍ਰੀਤੀ ਟੁੱਟਦੀ ਵਿਲਮ ਨਾ ਹੋਵਈ ਇਤ ਦੋਸਤੀ ਚੱਲਣ ਵਿਕਾਰ। ਜਿਨਾ ਅੰਦਰ ਸੱਚੇ ਕਾ ਭਉ ਨਾਹੀ ਨਾਮ ਨਾ ਕਰੈ ਪਿਆਰ। ਨਾਨਕ ਤਿਨ ਸਿਉ ਕਿਆ ਕੀਚੈ ਦੋਸਤੀ ਜੇ ਆਪ ਭੁਲਾਏ ਕਰਤਾਰ। ਮਹਿਲਾ ਤੀਜਾ। ਇਕ ਸਦਾ ਇਕ ਤੈ ਰੰਗ ਰਹੈ ਤਿਨ ਕੈ ਹਉ ਸਦ ਬਲਹਾਰੈ ਜਾਉ।
ਤਨ ਮਨ ਧਨ ਅਰਪੀ ਤਿਨ ਕੋ, ਨਿਵ ਨਿਵ ਲਾਗੋ ਪਾਏ। ਤਿਨ ਮਿਲਿਆ ਮਨ ਸੰਤੋਖੀਐ, ਤ੍ਰਿਸ਼ਨਾ ਭੁਖ ਸਭ ਜਾਏ। ਨਾਨਕ ਨਾਮ ਰਤੇ ਸੁਖੀਏ ਸਦਾ, ਸੱਚੇ ਸਿਉ ਲਿਵ ਲਾਏ। ਪੌੜੀ। ਤਿਸ ਗੁਰ ਕੋ ਹਉ ਵਾਰਿਆ, ਜਿਨ ਹਰ ਕੀ ਹਰ ਕਥਾ ਸੁਣਾਈ। ਤਿਸ ਗੁਰ ਕੋ ਸਦ ਬਲਿਹਾਰਣੈ, ਜਿਨ ਹਰ ਸੇਵਾ ਬਣਤ ਬਣਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿਥੈ ਕਿਥੈ ਮੈਨੂੰ ਲਏ ਛਡਾਈ। ਤਿਸ ਗੁਰ ਕੋ ਸ਼ਾਬਾਸ ਹੈ, ਜਿਨ ਹਰ ਸੋਝੀ ਪਾਈ। ਨਾਨਕ ਗੁਰ ਵਿਟੋਂ ਵਾਰਿਆ, ਜਿਨ ਹਰ ਨਾਮ ਦੀਆ, ਮੇਰੇ ਮਨ ਕੀ ਆਸ ਪੁਰਾਈ। ਨਾਨਕ ਗੁਰ ਵਿਟੋਂ ਵਾਰਿਆ, ਜਿਨ ਹਰ ਨਾਮ ਦੀਆ, ਮੇਰੇ ਮਨ ਕੀ ਆਸ ਪੁਰਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਜੋ ਸਤਿਗੁਰਾਂ ਨੇ ਹੁਕਮ ਬਖਸ਼ਿਆ ਹੈ, ਵਡਹੰਸ ਰਾਗ ਅੰਦਰ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੁਆਰਾ ਉਚਾਰਨ ਕੀਤੀ ਹੋਈ ਪਾਵਨ ਪਵਿੱਤਰ ਵਾਰ, ਉਸ ਵਾਰ ਦੀ ਪੌੜੀ ਨੰਬਰ 5 ਔਰ ਨਾਲ ਲੱਗੇ ਹੋਏ ਦੋ ਸ਼ਲੋਕ ਆ। ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਹੋਏ ਸਤਿਗੁਰਾਂ ਨੇ ਹੁਕਮ ਦੇ ਰੂਪ ਦੇ ਵਿੱਚ ਬਖਸ਼ਿਸ਼ ਕੀਤੇ ਹਨ। ਪਹਿਲੇ ਸ਼ਲੋਕ ਵਿੱਚ ਗੁਰੂ ਸਾਹਿਬ ਬਚਨ ਕਰਦੇ ਨੇ, ਸੱਜਣ ਮਿਲੇ ਸੱਜਣਾ ਜਿਨ ਸਤਿਗੁਰ ਨਾਲ ਪਿਆਰ। ਕਹਿੰਦੇ ਉਹ ਸਤਸੰਗੀ ਸਤਸੰਗੀਆਂ ਨਾਲ ਮਿਲਦੇ ਨੇ ਜਿਨ੍ਹਾਂ ਦਾ ਗੁਰੂ ਦੇ ਨਾਲ ਪਿਆਰ ਹੁੰਦਾ ਹੈ। ਉਹ ਕੀ ਕਰਦੇ ਨੇ? ਮਿਲ ਪ੍ਰੀਤਮ ਤਿਨੀ ਧਿਆਇਆ, ਸੱਚੈ ਪ੍ਰੇਮ ਪਿਆਰ।
ਪਰਮਾਤਮਾ ਦੇ ਪਿਆਰ ਦੇ ਵਿੱਚ ਭਿੱਜ ਕੇ ਸਤ ਸੰਗੀ ਪਰਮਾਤਮਾ ਦਾ ਧਿਆਨ ਧਰਦੇ ਨੇ, ਉਹਦੇ ਗੁਣ ਗਾਉਂਦੇ ਨੇ, ਉਹਦਾ ਨਾਮ ਜਪਦੇ ਨੇ। ਮਨ ਹੀ ਤੇ ਮਨ ਮਾਨਿਆ ਗੁਰ ਕੈ ਸ਼ਬਦ ਅਪਾਰ। ਗੁਰੂ ਦੇ ਸ਼ਬਦ ਨੂੰ ਸਮਝ ਕੇ ਆਪਣੇ ਜੀਵਨ ਦੇ ਵਿੱਚ ਢਾਲਦੇ ਨੇ, ਉਹਨਾਂ ਦਾ ਮਨ ਪਰਮਾਤਮਾ ਦੇ ਪ੍ਰਤੀ ਪਤੀਜ ਜਾਂਦਾ ਹੈ, ਮਾਲਕ ਦੇ ਨਾਮ ਦੇ ਨਾਲ ਜੁੜ ਜਾਂਦਾ ਹੈ। ਇਹ ਸੱਜਣ ਮਿਲੇ ਨਾ ਵਿਛੜੈ, ਜੇ ਆਪ ਮਿਲੇ ਕਰਤਾਰ। ਜਿਨ੍ਹਾਂ ਨੂੰ ਕਰਤਾਰ ਨੇ, ਅਕਾਲ ਪੁਰਖ ਨੇ ਆਪ ਸਤ ਸੰਗੀਆਂ ਨੂੰ ਮਿਲਾਇਆ ਹੈ। ਗੁਰੂ ਸਾਹਿਬ ਜੀ ਕਹਿੰਦੇ ਐਸੇ ਮਿਲੇ ਹੋਏ ਸਤ ਸੰਗੀ ਕਦੀ ਵਿਛੜਦੇ ਨਹੀਂ। ਭਾਵ ਕਿ ਜਿਹੜੀ ਪ੍ਰਮਾਤਮਾ ਦੀ ਬੰਦਗੀ ਕਰਨ ਵਾਲੀ ਸਾਂਝ ਹੈ, ਇਹ ਲੰਬੇਰੀ ਹੈ, ਸਦੀਵੀ ਹੈ ਔਰ ਸੱਚੀ ਸਾਂਝ ਹੈ। ਇਕਨਾ ਦਰਸ਼ਨ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਕਰੇ ਵਿਚਾਰ। ਗੁਰੂ ਸਾਹਿਬ ਜੀ ਕਹਿੰਦੇ ਕਈ ਐਸੇ ਵੀ ਹੈਗੇ ਨੇ ਜਿਨ੍ਹਾਂ ਨੂੰ ਪ੍ਰਮਾਤਮਾ ਦੇ ਉੱਤੇ, ਗੁਰੂ ਦੇ ਉੱਤੇ ਭਰੋਸਾ ਹੀ ਨਹੀਂ ਹੈ, ਤੇ ਉਹ ਗੁਰੂ ਦੇ ਸ਼ਬਦ ਦੀ ਵਿਚਾਰ ਨੂੰ ਨਾ ਕਰਦੇ ਨੇ ਤੇ ਨਾ ਮੰਨਣ ਵਾਸਤੇ ਤਿਆਰ ਹੁੰਦੇ ਨੇ। ਵਿਛੜਿਆਂ ਕਾ ਕਿਆ ਵਿਛੜੈ, ਜਿਨ੍ਹਾਂ ਦੂਜੇ ਭਏ ਪਿਆਰ। ਗੁਰੂ ਸਾਹਿਬ ਜੀ ਕਹਿੰਦੇ ਉਹ ਤਾਂ ਰੱਬ ਦੇ ਨਾਲੋਂ ਟੁੱਟੇ ਹੋਏ ਨੇ, ਉਹਨਾਂ ਦਾ ਪਿਆਰ ਮਾਇਆ ਦੇ ਮੋਹ ਦੇ ਵਿੱਚ, ਕੂੜ ਕਬਾੜ ਦੇ ਵਿੱਚ ਹੈ, ਤੇ ਉਹਨਾਂ ਨੂੰ ਉਸ ਮਾਲਕ ਨੇ ਆਪ ਵਿਛੋੜਿਆ ਹੋਇਆ ਹੈ। ਵਿਛੜਿਆਂ ਕਾ ਕਿਆ ਵਿਛੜੈ, ਕਹਿੰਦੇ ਇਸ ਤੋਂ ਵੱਧ ਹੋਰ ਉਹ ਕੀ ਵਿਛੜ ਜਾਣਗੇ ਜਿਹੜੇ ਰੱਬ ਨੂੰ ਭੁੱਲ ਕੇ ਤੇ ਮਾਇਆ ਦੇ ਮੋਹ ਦੇ ਵਿੱਚ ਫਸੇ ਹੋਏ ਨੇ। ਮਨਮੁਖ ਸੇਤੀ ਦੋਸਤੀ ਥੋਰੜਿਆਂ ਦਿਨ ਚਾਰ। ਗੁਰੂ ਸਾਹਿਬ ਜੀ ਕਹਿੰਦੇ ਐਸੇ ਪੁਰਸ਼ ਮਨ ਦੇ ਪਿੱਛੇ ਚੱਲਣ ਵਾਲੇ ਨੇ, ਗੁਰੂ ਵੱਲੋਂ ਬੇਮੁਖ ਹੋ ਜਾਂਦੇ ਨੇ, ਤੇ ਉਹ ਐਸੇ ਪੁਰਸ਼ਾਂ ਦੇ ਨਾਲ ਸਤਿਗੁਰੂ ਜੀ ਕਹਿੰਦੇ ਕੀ ਦੋਸਤੀ ਕਰਨੀ ਹੈ, ਕੀ ਸਾਂਝ ਪਾਉਣੀ ਹੈ, ਇਹਨਾਂ ਦੇ ਨਾਲ ਪਾਈ ਹੋਈ ਸਾਂਝ ਥੋਰੜਿਆਂ ਦਿਨ ਚਾਰ, ਚਾਰ ਦਿਨਾਂ ਦੀ ਖੇਡ ਹੈ। ਇਸ ਪ੍ਰੀਤੀ ਟੁੱਟਦੀ ਵਿਲਮ ਨਾ ਹੋਵਈ। ਗੁਰੂ ਸਾਹਿਬ ਜੀ ਕਹਿੰਦੇ ਇਹੋ ਜਿਹੀ ਜਿਹੜੀ ਝੂਠੀ ਪ੍ਰੀਤ ਹੁੰਦੀ ਹੈ ਨਾ, ਇਹ ਟੁੱਟਦਿਆਂ ਵਿਲਮ ਨਾ ਹੋਵਈ, ਬਹੁਤੀ ਦੇਰੀ ਨਹੀਂ ਲੱਗਦੀ, ਬਹੁਤਾ ਸਮਾਂ ਨਹੀਂ ਲੱਗਦਾ। ਤੇ ਜੇ ਇਹ ਥੋੜਾ ਸਮਾਂ ਵਾਸਤੇ ਦੋਸਤੀ ਬਣੀ ਵੀ ਰਵੇ, ਇਤ ਦੋਸਤੀ ਚੱਲਣ ਵਿਕਾਰ। ਗੁਰੂ ਸਾਹਿਬ ਜੀ ਕਹਿੰਦੇ ਇਹੋ ਜਿਹੀ ਸਾਂਝ ਦੇ ਵਿੱਚ ਹੁਣ ਜਿਹੜੇ ਮਨਮੁਖ ਇਕੱਠੇ ਹੋਣਗੇ, ਉਹ ਇਕੱਠੇ ਹੋ ਕੇ ਕੀ ਕਰਨਗੇ? ਉਹ ਆਪਣੇ ਮਨ ਦੀਆਂ ਗੱਲਾਂ ਹੀ ਕਰਨਗੇ। ਤੇ ਮਨ ਦੇ ਵਿੱਚ ਉਹਨਾਂ ਨੇ ਕੀ ਸਾਂਭਿਆ ਹੋਇਆ ਹੈ? ਕੂੜ ਕਬਾੜ। ਤੇ ਉਹ ਜਿਹੜਾ ਕੂੜ ਕਬਾੜ ਹੈ, ਉਹ ਸਾਰਾ ਆਪਸ ਦੇ ਵਿੱਚ ਸਾਂਝ ਕਰਨਗੇ। ਵੈਸੇ ਨਾ ਸੋਚਣ ਵਾਲੀ ਗੱਲ ਹੈ, ਬੰਦੇ ਨੇ ਆਪਣੇ ਜੇਬ ਦੇ ਵਿੱਚ ਪਰਸ ਰੱਖਿਆ ਹੁੰਦਾ ਹੈ ਜਾਂ ਭੈਣਾਂ ਕੋਲ ਵੀ ਹੁੰਦਾ ਹੈ। ਪਰਸ ਦੇ ਵਿੱਚ ਅਸੀਂ ਕੋਈ ਵੀ ਐਸੀ ਚੀਜ਼ ਨਹੀਂ ਰੱਖਦੇ ਜਿਹੜੀ ਫਾਲਤੂ ਹੁੰਦੀ ਹੈ, ਜਿਹਦੇ ਨਾਲ ਸਾਨੂੰ ਕੋਈ ਮਤਲਬ ਨਾ ਹੋਵੇ। ਅਸੀਂ ਮਤਲਬ ਦੀਆਂ ਚੀਜ਼ਾਂ ਰੱਖਦੇ ਹਾਂ ਉਹਦੇ ਵਿੱਚ, ਜ਼ਰੂਰੀ ਚੀਜ਼ਾਂ ਰੱਖਦੇ ਹਾਂ ਆਪਣੇ ਉਸ ਪਰਸ ਦੇ ਵਿੱਚ, ਪਾਕਟ ਦੇ ਵਿੱਚ, ਜੋ ਵੀ ਹੈ, ਸਾਡੇ ਕੋਲ ਉਹ ਚੰਗੀਆਂ ਚੀਜ਼ਾਂ ਜਿਹੜੀਆਂ ਹਰ ਰੋਜ਼ ਅਸੀਂ ਵਰਤਦੇ ਹਾਂ, ਪਰ ਇੱਕ ਮਨ ਹੀ ਹੈ ਜਿਹੜਾ ਸਾਡਾ ਸਦਾ ਦਾ ਸਾਥੀ ਹੈ। ਇਹਦੇ ਵਿੱਚ ਅਸੀਂ ਸਭ ਕੁਝ ਹੀ ਸਾਂਭ ਕੇ ਰੱਖਦੇ ਹਾਂ। ਕੂੜ ਕਬਾੜ, ਇੱਧਰ ਉੱਧਰ ਦੇ ਵਿਕਾਰ, ਇੱਧਰ ਉੱਧਰ ਦੀਆਂ ਗੱਲਾਂ, ਸਭ ਕੁਝ ਇਹਦੇ ਵਿੱਚ ਸਾਂਭਿਆ ਹੁੰਦਾ ਹੈ। ਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜਦੋਂ ਮਨਮੁਖ ਦੇ ਨਾਲ ਦੋਸਤੀ ਹੋਵੇਗੀ ਤੇ ਕੀ ਹੋਵੇਗਾ? ਇਤ ਦੋਸਤੀ ਚੱਲਣ ਵਿਕਾਰ। ਇਸ ਦੋਸਤੀ ਦੇ ਨਾਲ ਚਾਰ ਮਨਮੁਖ ਇਕੱਠੇ ਹੋਣਗੇ ਤੇ ਚੌਂ ਨੇ ਜਿਹੜਾ ਕੂੜ ਕਬਾੜ ਇਕੱਠਾ ਕੀਤਾ ਹੋਇਆ ਏ, ਸਾਰਾ ਕੱਢ ਕੇ ਸਾਹਮਣੇ ਰੱਖ ਦੇਣਗੇ, ਇੱਕ ਦੂਸਰੇ ਦੇ ਮਨ ਦੇ ਵਿੱਚ ਹੋਰ ਗੰਦ ਭਰ ਦੇਣਗੇ। ਤੇ ਗੁਰੂ ਸਾਹਿਬ ਜੀ ਕਹਿੰਦੇ ਨੇ, ਜਿਨ੍ਹਾਂ ਅੰਦਰ ਸੱਚੇ ਕਾ ਭਉ ਨਾਹੀ, ਨਾਮ ਨਾ ਕਰੇ ਪਿਆਰ। ਕਹਿੰਦੇ ਭਲੇ ਮਾਨਸੋ, ਜਿਨ੍ਹਾਂ ਮਨੁੱਖਾਂ ਦੇ ਅੰਦਰ ਰੱਬ ਦਾ ਡਰ ਨਹੀਂ ਹੈ, ਤੇ ਉਹ ਹਿਸਾਬ ਲਾਓ ਤੁਸੀਂ, ਪਰਮਾਤਮਾ ਦੇ ਨਾਮ ਦੇ ਨਾਲ ਉਹਨਾਂ ਦਾ ਪਿਆਰ ਨਹੀਂ ਹੈ। ਤੇ ਗੁਰੂ ਸਾਹਿਬ ਜੀ ਕਹਿੰਦੇ, ਨਾਨਕ ਤਿਨ ਸਿਉ ਕਿਆ ਕੀਚੈ ਦੋਸਤੀ। ਕਹਿੰਦੇ ਹੇ ਨਾਨਕ ਆਖ, ਇਹੋ ਜਿਹੇ ਬੰਦਿਆਂ ਦੇ ਨਾਲ ਸਾਂਝ ਪਾਉਣ ਦਾ ਕੀ ਫਾਇਦਾ ਹੈ, ਜੇ ਆਪ ਭੁਲਾਏ ਕਰਤਾਰ। ਜਿਨ੍ਹਾਂ ਨੂੰ ਕਰਤਾਰ ਨੇ, ਅਕਾਲ ਪੁਰਖ ਨੇ ਆਪ ਕੁਰਾਹੇ ਪਾਇਆ ਹੋਇਆ ਹੈ, ਭੈੜੇ ਕੰਮਾਂ ਦੇ ਵਿੱਚ ਲਾਇਆ ਹੋਇਆ ਹੈ ਵੀ ਤੁਹਾਡਾ ਤਾਂ ਕੰਮ ਹੀ ਇਹ ਹੈ, ਤੁਸੀਂ ਤਾਂ ਕਰਨਾ ਹੀ ਇਹ ਹੈ। ਗੁਰੂ ਸਾਹਿਬ ਜੀ ਕਹਿੰਦੇ ਐਸੇ ਮਨਮੁਖਾਂ ਦੇ ਨਾਲ ਸਾਂਝ ਪਾਉਣ ਦਾ ਕੋਈ ਫਾਇਦਾ ਨਹੀਂ ਹੈ। ਫੇਰ ਅੱਗੇ ਦੂਸਰੇ ਸ਼ਲੋਕ ਵਿੱਚ ਕਹਿੰਦੇ ਨੇ, ਇੱਕ ਸਦਾ ਇੱਕ ਤੈ ਰੰਗ ਰਹੈ, ਤਿਨ ਕੇ ਹਉ ਸਦ ਬਲਿਹਾਰੈ ਜਾਉ। ਕਹਿੰਦੇ ਕਈ ਐਸੇ ਵੀ ਨੇ ਜਿਹੜੇ ਪ੍ਰਮਾਤਮਾ ਦੇ ਪਿਆਰ ਦੇ ਵਿੱਚ ਭਿੱਜੇ ਰਹਿੰਦੇ ਨੇ, ਗੁਰੂ ਗੁਰੂ ਜਪਦੇ ਰਹਿੰਦੇ ਨੇ, ਮੈਂ ਉਹਨਾਂ ਤੋਂ ਕੁਰਬਾਨ ਜਾਨਾ ਹਾਂ। ਤਨ ਮਨ ਧਨ ਅਰਪੀ ਤਿਨ ਕੋ, ਨਿਵ ਨਿਵ ਲਾਗੋਂ ਪਾਏ। ਆਪਣਾ ਤਨ ਮਨ ਧਨ ਸਭ ਕੁਝ ਉਹਨੂੰ ਅਰਪਣ ਵਾਸਤੇ ਤਿਆਰ ਹਾਂ ਤੇ ਨਿਉ ਨਿਉ ਕੇ ਉਹਦੇ ਚਰਨਾਂ ਤੇ ਲੱਗਣ ਵਾਸਤੇ ਤਿਆਰ ਹਾਂ। ਤਿਨ ਮਿਲਿਆ ਮਨ ਸੰਤੋਖੀਐ, ਐਸੇ ਬੰਦਗੀ ਕਰਨ ਵਾਲੇ ਰੱਬ ਦੇ ਪਿਆਰਿਆਂ ਨੂੰ ਮਿਲ ਕੇ ਮਨ ਦੇ ਵਿੱਚ ਠੰਡ ਪੈ ਜਾਂਦੀ ਏ। ਤ੍ਰਿਸ਼ਨਾ ਭੁੱਖ ਸਭ ਜਾਏ, ਤੇ ਕਹਿੰਦੇ ਤ੍ਰਿਸ਼ਨਾ ਦੀ ਭੁੱਖ ਸਾਰੀ ਮਿਟ ਜਾਂਦੀ ਏ। ਐਉਂ ਕਹੀਏ ਵੀ ਮਨ ਠੰਡਾ ਠਾਰ ਵੀ ਹੋ ਜਾਂਦਾ ਹੈ ਤੇ ਮਨ ਰੱਜ ਵੀ ਜਾਂਦਾ ਏ। ਨਾਨਕ ਨਾਮ ਰਤੇ ਸੁਖੀਏ ਸਦਾ, ਸੱਚੇ ਸਿਉ ਲਿਵ ਲਾਏ। ਕਹਿੰਦੇ ਹੇ ਨਾਨਕ ਆਖ, ਜਿਹੜੇ ਨਾਮ ਦੇ ਵਿੱਚ ਰੰਗੇ ਗਏ ਉਹ ਸੁਖੀ ਜੀਵਨ ਬਤੀਤ ਕਰਦੇ ਨੇ। ਉਹਨਾਂ ਦਾ ਚਿੱਤ ਸੱਚੇ ਅਕਾਲ ਪੁਰਖ ਦੇ ਨਾਲ ਜੁੜ ਜਾਂਦਾ ਹੈ। ਪੌੜੀ ਵਿੱਚ ਕਹਿੰਦੇ ਨੇ, ਤਿਸ ਗੁਰ ਕੋ ਹਉ ਵਾਰਿਆ, ਜਿਨ ਹਰ ਕੀ ਹਰ ਕਥਾ ਸੁਣਾਈ। ਕਹਿੰਦੇ ਉਸ ਗੁਰੂ ਤੋਂ ਮੈਂ ਕੁਰਬਾਨ ਜਾਨਾ ਹਾਂ ਜਿਸ ਗੁਰੂ ਨੇ ਮੈਨੂੰ ਅਕਾਲ ਪੁਰਖ ਦੇ ਘਰ ਦੀ ਗੱਲ ਸੁਣਾਈ ਏ, ਉਸ ਮਾਲਕ ਦੇ ਘਰ ਦੀਆਂ ਗੱਲਾਂ ਸੁਣਾਈਆਂ ਨੇ। ਤਿਸ ਗੁਰ ਕੋ ਸਦ ਬਲਿਹਾਰਣੈ, ਕਹਿੰਦੇ ਉਸ ਗੁਰੂ ਤੋਂ ਮੈਂ ਸਦਾ ਬਲਿਹਾਰ ਕੁਰਬਾਨ ਜਾਨਾ ਹਾਂ, ਜਿਨ ਹਰ ਸੇਵਾ ਬਣਤ ਬਣਾਈ, ਜਿਸ ਗੁਰੂ ਨੇ ਪਰਮਾਤਮਾ ਦੀ ਸੇਵਾ ਭਗਤੀ ਕਰਨ ਦੀ ਵਿਉਂਤ ਬਣਾਈ ਹੈ, ਇਹ ਤਰੀਕਾ, ਇਹ ਢੰਗ ਸਾਡੇ ਸਾਹਮਣੇ ਪ੍ਰਗਟ ਕੀਤਾ ਹੈ। ਤੇ ਅੱਗੇ ਕਹਿੰਦੇ ਨੇ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿੱਥੈ ਮੈਨੂੰ ਲਏ ਛਡਾਈ। ਕਹਿੰਦੇ ਉਹ ਸਤਿਗੁਰੂ ਹਰ ਵੇਲੇ ਮੇਰੇ ਨਾਲ ਅੰਗ ਸੰਗ ਹੈ, ਜਿੱਥੇ ਵੀ ਕਿੱਥੇ ਵੀ ਵਿਕਾਰ ਮੇਰੇ ਉੱਤੇ ਹਮਲਾ ਕਰਦੇ ਨੇ, ਵਿਕਾਰ ਮੇਰੇ ਮਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ, ਤੇ ਮੇਰਾ ਗੁਰੂ ਸ਼ਬਦ ਦੇ ਕਵਚ ਦੇ ਨਾਲ ਮੈਨੂੰ ਬਚਾ ਲੈਂਦਾ ਹੈ, ਇਹਨਾਂ ਤੋਂ ਛੁਡਾ ਲੈਂਦਾ ਏ। ਤਿਸ ਗੁਰ ਕੋ ਸ਼ਾਬਾਸ ਹੈ, ਜਿਨ ਹਰ ਸੋਝੀ ਪਾਈ। ਕਹਿੰਦੇ ਐਸੇ ਗੁਰੂ ਤੋਂ ਸ਼ਾਬਾਸ, ਧੰਨਵਾਦ ਕਰਦਾ ਹਾਂ ਗੁਰੂ ਦਾ, ਜਿਨੇ ਮੈਨੂੰ ਚੰਗੇ ਤੇ ਮਾੜੇ ਦੀ ਪਹਿਚਾਣ ਕਰਨ ਦੀ ਸੋਝੀ ਦਿੱਤੀ ਹੈ। ਨਾਨਕ ਗੁਰ ਵਿਟੋਂ ਵਾਰਿਆ, ਜਿਨ ਹਰ ਨਾਮ ਦੀਆ। ਕਹਿੰਦੇ ਹੇ ਨਾਨਕ ਗੁਰੂ ਤੋਂ ਕੁਰਬਾਨ ਹੈ, ਸਦਕੇ ਹੈ, ਜਿਸ ਗੁਰੂ ਨੇ ਮੈਨੂੰ ਨਾਮ ਦੀ ਸੋਝੀ ਦਿੱਤੀ ਹੈ ਤੇ ਮੇਰੇ ਮਨ ਕੀ ਆਸ ਪੁਰਾਈ, ਮੇਰੇ ਮਨ ਦੀ ਆਸ ਪੂਰੀ ਕੀਤੀ ਹੈ। ਭਾਵ ਕਿ ਮੈਨੂੰ ਉਸ ਅਕਾਲ ਪੁਰਖ ਦੇ ਨਾਲ ਜੋੜ ਦਿੱਤਾ ਹੈ, ਮੇਰਾ ਲੋਕ ਤੇ ਪਰਲੋਕ ਸਵਾਰ ਦਿੱਤਾ ਹੈ। ਕਹਿੰਦੇ ਐਸੇ ਗੁਰੂ ਤੋਂ ਮੈਂ ਕੁਰਬਾਨ ਜਾਨਾ ਹਾਂ, ਸਦਕੇ ਜਾਨਾ। ਮੇਨ ਗੱਲ ਸਤਿਗੁਰਾਂ ਨੇ ਸਾਨੂੰ ਸਮਝਾਈ ਏ ਕਿ ਜਿੱਥੇ ਸਤ ਸੰਗੀ ਇਕੱਠੇ ਹੁੰਦੇ ਨੇ, ਉੱਥੇ ਰੱਬ ਦੇ ਘਰ ਦੀਆਂ ਗੱਲਾਂ ਹੁੰਦੀਆਂ ਨੇ। ਜਿੱਥੇ ਮਨਮੁਖ ਇਕੱਠੇ ਹੁੰਦੇ ਨੇ, ਉੱਥੇ ਮਨ ਦੀਆਂ ਗੱਲਾਂ ਹੁੰਦੀਆਂ ਨੇ। ਤੇ ਸਵਾਲ ਹੁੰਦਾ ਹੈ ਕਿ ਜਿਹੜਾ ਬੰਦਾ ਚੱਲਦਾ ਹੀ ਮਨ ਦੇ ਪਿੱਛੇ ਹੈ, ਉਹਨੇ ਮਨ ਦੇ ਵਿੱਚ ਕੀ ਕੀ ਕੁਝ ਸਾਂਭਿਆ ਹੋਇਆ ਹੈ, ਇਹ ਅਸੀਂ ਅੰਦਾਜ਼ਾ ਨਹੀਂ ਲਗਾ ਸਕਦੇ। ਤੇ ਤੀਸਰੀ ਗੱਲ ਸਮਝਾਈ ਏ, ਜਿਹੜੇ ਸਤਸੰਗੀ ਰੱਬ ਦੇ ਪਿਆਰੇ ਹੁੰਦੇ ਨੇ, ਉਹਨਾਂ ਦੀ ਸੰਗਤ ਕਰਨ ਦੇ ਨਾਲ ਇਹ ਮਨ ਨੂੰ ਠੰਡ ਪੈਂਦੀ ਹੈ, ਮਨ ਤ੍ਰਿਪਤ ਹੋ ਜਾਂਦਾ ਹੈ, ਮਨ ਪ੍ਰਸੰਨ ਹੋ ਜਾਂਦਾ ਹੈ। ਤੇ ਚੌਥੀ ਗੱਲ ਸਤਿਗੁਰਾਂ ਸਮਝਾਈ ਏ ਵੀ ਗੁਰੂ ਤੋਂ ਕੁਰਬਾਨ ਜਾਓ, ਗੁਰੂ ਸਾਹਿਬ ਜੀ ਨੇ ਇਹ ਜਿਹੜੀ ਪ੍ਰਮਾਤਮਾ ਦੀ ਬੰਦਗੀ ਕਰਨ ਦੀ, ਨਾਮ ਜਪਣ ਦੀ, ਸੇਵਾ ਕਰਨ ਦੀ, ਬਾਣੀ ਪੜ੍ਹਨ ਦੀ, ਇਹ ਵਿਉਂਤਬੰਦੀ ਬਣਾ ਕੇ ਤੇ ਸਾਡੇ ਸਾਹਮਣੇ ਪ੍ਰਗਟ ਕੀਤੀ ਹੈ। ਗੁਰੂ ਦਾ ਸ਼ੁਕਰਾਨਾ ਕਰੀਏ, ਗੁਰੂ ਦਾ ਧੰਨਵਾਦ ਕਰੀਏ।